ਇਹ ਮੰਮੀ ਡੈਡੀ ਜੀ ਹਰ ਫਤਿਹ ਨੂੰ ਵੇਖਣ ਵਾਸਤੇ ਬੈਠੇ ਆ ਤੇ ਮੈਂ ਲੱਗੀ ਆ ਚਾਹ ਬਣਾਉਣ। ਮੈਂ ਚਾਹ ਬਣਾ ਲਾਂ ਤੇ ਨਾਲੇ ਮੰਮੀ ਨੂੰ ਮੈਂ ਕਿਹਾ, ਆਹ ਵੇਖੋ, ਆਹ ਵੇਖੋ, ਮੈਂ ਵਾਲਪੇਪਰ ਲਾਇਆ ਰਸੋਈ 'ਚ। ਮੰਮੀ, ਆਹ ਵੇਖੋ, ਚੈੱਕ ਕਰੋ, ਰਸੋਈ 'ਚ ਵਾਲਪੇਪਰ ਲਾਤਾ ਮੈਂ, ਸੋਹਣਾ ਲੱਗਾ। ਆਹ ਸਲੈਬ ਤੇ ਵੀ ਤੇ ਕੰਧਾਂ ਨੂੰ ਵੀ ਲਾਇਆ।
ਤੂੰ ਲਾਇਆ?
ਮੈਂ ਲਾਇਆ।
ਵਧੀਆ ਲੱਗਾ। ਇਹਦੇ ਥੱਲੇ ਨੀ ਲਾਇਆ?
ਨਾ, ਇਹਦੇ ਥੱਲੇ ਹੈ ਨਹੀਂ ਸੀ, ਇਹੋ ਸੀਗਾ।
ਵਧੀਆ ਲੱਗਾ। ਆ ਇੱਥੇ ਟੁੱਟ ਗਈ।
ਇਹ ਇੱਥੋਂ ਪਹਿਲਾਂ ਦੀ ਟੁੱਟੀ ਹਾਂ।
ਅੱਛਾ, ਸੋਹਣਾ ਲੱਗਾ। ਚਾਹ ਰਹਿਣ ਦੇ।
ਆਹ ਕੰਧ ਨੂੰ ਹੈਗਾ ਸੀ, ਹਰ ਫਤਿਹ ਦੀ ਅਲਮਾਰੀ 'ਚ ਨਹੀਂ ਲਾਇਆ ਸੀ ਅੰਦਰ, ਤੇ ਇਹ ਇੱਥੇ ਲਾਤਾ।
ਹੂੰ। ਵਧੀਆ ਲੱਗਾ।
ਮੈਂ ਵੀ ਮਗਰੇ ਆ ਗਿਆ। ਤੁਸੀਂ ਵੀ ਵੇਖੋ, ਸੋਹਣਾ।
ਵਧੀਆ। ਬਹੁਤ ਵਧੀਆ।
ਸਲੈਬ ਤੇ ਵੀ ਲਾਤਾ, ਥੱਲੇ ਬਚਿਆ ਸੀ। ਆਹ ਹਰ ਫਤਿਹ ਦੀ ਅਲਮਾਰੀ ਚ ਲਾਇਆ ਸੀ ਨਾ ਜਿਹੜਾ ਕੰਧਾਂ ਨੂੰ, ਤੇ ਬਚਿਆ ਸੀ ਤੇ ਇੱਥੇ ਲਾਤਾ।
ਨਹੀਂ, ਸਹੀ ਹੈ। ਨਹੀਂ, ਠੀਕ ਹੀ, ਸੋਹਣਾ ਲੱਗਦਾ। ਬਹੁਤ ਸੋਹਣਾ।
Hargun ਆਈ ਹੈ ਇੱਥੇ ਕੰਮ ਕਰਾਉਣ ਵਾਸਤੇ।
ਕਹਿੰਦੀ ਭੂਈ ਲਿਆ ਮੈਂ ਕਰਾ ਦੂੰਗੀ, ਤੇ ਚਿੱਕੜ ਕਰਤਾ ਵਾ। ਫਿਰ ਆਂਦੀ ਮੈਂ ਖੇਡਣਾ ਹੈ।
ਹਾਂਜੀ, ਤੁਸੀਂ ਕੀ ਕਹਿਣ ਡੇ ਜੀ? ਹੈਂ?
ਭਾਈ ਨੇ ਸਾਰੇ ਆਲੂ ਖਰਾਬ ਦਿੱਤੇ।
ਕੱਲ ਤੁਸੀਂ ਆਪ ਹੀ ਲਏ। ਕਿਉਂ Hargun?
ਸਾਰੇ ਖਰਾਬ ਵਾ।
ਕਹਿ ਆਪ ਹੀ ਲਏ ਆ, ਪੁੱਛ, ਕਹਿ ਆਪ ਹੀ ਲਏ।
ਸਾਰੇ ਖਰਾਬ ਆ।
ਸਾਰੇ ਖਰਾਬ ਹੋ।
Hargun ਕਹਿੰਦੀ ਅੱਜ ਮੈਂ ਸਬਜ਼ੀ ਬਣਾਉਣੀ ਆ।
ਸਬਜ਼ੀ ਤੂੰ ਲੱਗੀ ਬਣਾ Hargun?
ਆ ਵੀ ਕੱਟ ਲਾ ਆ ਵੀ।
ਆਲੂ ਸਾਰੇ ਖਰਾਬ ਆ ਹਨਾ Hargun?
ਹਾਂ, ਸਾਰੇ ਸਾਫ ਆ, ਮੈਂ ਧੋਣੀ ਆ।
ਮੈਂ ਤੂੰ ਧੋਣ ਡਈ? ਵਧੀਆ।
ਪਰ ਤੜਕਾ ਲਾਏਂਗੀ ਇਦਾਂ ਦਾ?
ਹੂੰ।
ਮਿਰਚ ਨਹੀਂ ਜ਼ਿਆਦਾ ਪਾਉਣੀ।
ਠੀਕ ਆ।
ਕਿੰਨੀ ਕੁ ਪਾਏਂਗੀ?
ਇੰਨੀ ਕੁ ਪਾਉਂਗੀ।
ਹੈਂ?
ਇੰਨੀ ਪਾਉਂਗੀ।
ਜੋਤ ਬੋਲਣ ਦੀ, ਉਹ ਬੋਲੀ ਜਾਣ ਡਈ ਹੈ।
ਆਂਦੀ ਇੰਨੀ ਪਾਉਂਗੀ ਜਿੰਨੀ ਕਹੇਂਗੀ।
ਪੁੱਤ, ਉਹ ਤੁਰਦਾ ਨਹੀਂ ਨਾ ਅਜੇ, ਨਿੱਕਾ ਵਾ ਭਾ।
Hargun, ਖੇਡੋ।
ਸਕੂਲ ਵਾਲੀ ਮੈਡਮ ਨੇ ਆ ਜਾਣਾ ਈ, ਸਕੂਲ ਵਾਲੀ ਮੈਡਮ।
ਮੈਡਮ ਆ ਗਈ ਸਕੂਲ ਵਾਲੀ।
ਦਾਦੂ ਨੂੰ ਆਵਾਜ਼ਾਂ ਮਾਰਦੇ।
ਦਾਦੂ।
ਕਹਿ ਚੱਲੀਏ।
ਕਹਿ ਕਿੱਥੇ ਹੋ? ਆ ਜਾਓ, ਝੂਟੇ ਲਈਏ ਸਾਈਕਲ ਤੇ।
ਸਭ ਤੇ ਤੂੰ ਤੇ ਲਈਏ।
ਆਓ ਉੱਥੇ ਆਵਾਜ਼ ਮਾਰ। ਇੱਥੇ ਖਲੋ।
ਕਹਿ ਦਾਦੂ।
ਦਾਦੂ।
ਇੱਧਰ।
ਡੈਡੀ।
ਇੱਥੇ।
ਹਾਏ ਨੀ, ਹਾਏ, ਆਂਦੀ ਡੈਡੀ।
ਇੱਥੇ ਖਲੋ ਕੇ ਆਵਾਜ਼।
ਇਹਨੇ ਵੀ ਏਦਾਂ ਕਰਿਆ ਕਰਨਾ ਵੀ।
Hargun ਨੂੰ ਝੂਟੇ ਦੇਣ ਦੀ ਯਾਰ ਫਤਿਹ ਨੂੰ। ਆ ਜੋ ਦਾਦੂ ਨੂੰ ਚਾਹ ਕਰਦੇ ਕਚਾ, ਦਾਦੂ ਡਰ ਗਏ।
ਉਹ ਤੇਰਾ ਭਲਾ ਜੇ ਤੂੰ
ਡੈਡੀ ਜੀ ਆ ਗਏ ਆ, ਹੁਣ ਚੱਲੇ ਘਰ। ਮੰਮੀ ਨੀ। Hargun ਬਾਹਰ ਆ ਜਾਓ।
ਆ ਜਾ, ਗਰਮੀ ਬੜੀ ਆ। ਉਹ ਤੇਰਾ ਭਲਾ ਜੇ ਖਲੋ ਜਾ ਭਲਾ ਮੈਂ ਵੇਖਦਾ। ਉਹ ਤੇਰਾ ਭਲਾ ਜੇ ਤੂੰ ਡਰਾ ਹੀ ਦਿੰਨਾ। ਉਹ ਮੈਂ ਡਰ ਹੀ ਜਾਂਦਾ। ਕਿੱਥੇ ਜਾਈਏ? ਆ ਪੰਗਾ ਲਈ ਜਾਂਦੇ ਢੱਕਣ ਦੇ ਤੇ।
ਲੱਭ ਗਿਆ ਫੋਨ, ਲੱਭ ਗਿਆ ਉਹ ਢੱਕਣ ਹੈ ਨਹੀਂ ਇਹਦਾ ਬੋਤਲ ਦਾ।
ਕਿੱਥੇ ਢੱਕਣ ਨਹੀਂ ਲਿਆਂਦਾ ਏਦਾਂ ਹੀ।
ਅੱਛਾ ਅੱਛਾ, ਚੱਲ ਜਾਣਾ ਫਿਰ।
ਚੰਗਾ।
ਜਾਂ ਮੈਂ ਫੇਰ ਲੈ ਜੀ ਕਿਸੇ ਨੂੰ।
ਇਹ ਕੀ ਕਰਨਾ ਜੀ?
ਇਹ ਦਵਾਈ ਇਹਦੇ ਜਿਹੜੇ ਆ ਨਾ ਆ ਬੀ
ਇੱਧਰ ਆ। ਆ ਬਹਿ ਜਾ ਫਿਰ, ਜਾ ਅਸੀਂ ਚੱਲੇ ਫਿਰ।
ਆ ਦਵਾਈ ਚ ਪੈਂਦੇ ਜਿਹੜੇ ਆ
ਅੱਛਾ,
ਆ ਕੰਡੇ, ਇਹ 8000 ਨੂੰ ਕੁਇੰਟਲ ਵਿਕਣ ਡਿਆ ਈ ਇੱਥੇ। ਉਹਦੇ ਕੰਡੇ ਹੀ ਆ 8000 ਨੂੰ ਭਖੜਾ।
ਡੈਡੀ ਜੀ ਕਹਿੰਦੇ ਆ ਬੂਟੀ ਖੜਨੀ ਹੈ।
ਆ ਜਿਹੜੇ ਕੰਡੇ ਜੇ 8000 ਨੂੰ ਕੁਇੰਟਲ, ਤੇ ਕਈਆਂ ਨੇ ਆਪਣੇ ਪੈਲੀਆਂ 'ਚ ਬੀਜੇ ਆ। ਇਹ ਮੈਂ ਵੀਡੀਓ ਵੇਖਣ ਡਿਆ।
ਅੱਛਾ, ਇਹ ਓਦਾਂ ਕਾਹਦੇ ਵਾਸਤੇ ਡੈਡੀ ਜੀ?
ਦਵਾਈ 'ਚ ਪੈਂਦਾ ਆਂਦੇ ਤੇ ਮੈਂ ਵੀ ਇਹਦੀ ਉਹ
ਅੱਛਾ ਅੱਛਾ, ਲੈ ਮੰਮੀ ਇਹਦੇ ਨਾਲ ਸਗੋਂ ਫੁਰਤੀ ਆਊ ਸਰੀਰ 'ਚ।
ਹਰ ਫਤਿਹ।
ਚੰਗਾ ਜੀ ਯਾਰ ਫਤਿਹ, ਸਤਿ ਸ੍ਰੀ ਅਕਾਲ।
ਹਰ ਫਤਿਹ ਨੇ ਆਪਣੀ ਗੱਡੀ ਖਿਲਾਰੀ ਮਗਰ।
ਚੰਗਾ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ।
ਬਾਏ, ਸਤਿ ਸ਼੍ਰੀ ਅਕਾਲ। ਚਲ ਗਏ ਡੈਡੀ ਹੁਣੀ।
ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ ਹੋ? ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਸ਼ਾਮ ਦਾ ਟਾਈਮ ਹੋ ਚੁੱਕਾ 5 ਵਜੇ ਦਾ ਤੇ ਸਵੇਰੇ ਹੈਗਾ ਵਾ ਪ੍ਰਕਾਸ਼ ਪੁਰਬ ਆ ਸਵੇਰੇ। ਆਪ ਸਭ ਨੂੰ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਅਸੀਂ ਜਾ ਰਹੇ ਹਾਂ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਤੇ ਹਰਫਤਿਹ ਸਿੰਘ ਹੋ ਗਿਆ ਰੈਡੀ। ਚਲੋ ਵੀ ਚੱਲੀਏ। ਅਸੀਂ ਤਾਂ ਸੋਚਿਆ ਕਿ ਕੱਲ੍ਹ ਜਾਵਾਂਗੇ, ਕੱਲ੍ਹ ਐਤਵਾਰ, ਕਿਉਂਕਿ ਸੰਡੇ ਸੰਡੇ ਆਪਾਂ ਜਾਈਦਾ ਤੇ ਕੱਲ੍ਹ ਸੰਗਤ ਕਾਫੀ ਹੋ ਜਾਣੀ ਹੈ, ਫਿਰ ਅੰਦਰ ਮੱਥਾ ਨਹੀਂ ਟੇਕਿਆ ਜਾਣਾ। ਮੈਂ ਕਿਹਾ ਹੁਣ ਸ਼ਾਮੀ ਚੱਲਦੇ ਹਾਂ, ਚਲੋ ਦੇਖਦੇ ਹਾਂ ਜੇ ਟਾਈਮ ਲੱਗੂਗਾ ਤਾਂ ਦਰਸ਼ਨ ਮੇਲੇ ਕਰਾਂਗੇ ਅੰਦਰ ਜ਼ਰੂਰ ਤੇ ਤੁਹਾਨੂੰ ਵੀ ਕਰਾਉਂਦੇ ਹਾਂ। ਤੇ ਜੁੜੇ ਰਹੋ ਅੰਤ ਤੱਕ ਵਲੌਗ ਦੇ ਨਾਲ। ਜੇ ਨਵੇਂ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਵਲੌਗ ਸਾਡੇ ਆਉਂਦੇ ਬਾਅਦ ਇੱਕ ਅੱਧਾ ਦਿਨ ਮਿਸ ਹੋ ਜਾਂਦਾ ਵਿੱਚ ਕਿਸੇ ਵੇਲੇ, ਚਲੋ ਬਾਕੀ ਇੱਦਾਂ ਹੀ ਤੁਹਾਨੂੰ ਪਤਾ ਕੰਮ ਕਾਰ ਵੀ ਵੇਖਣੇ ਪੈਂਦੇ। ਹਾਂਜੀ ਫਤਿਹ, ਚੱਲੀਏ? ਸੋਹਣਾ ਸਰਦਾਰ ਚੱਲਿਆ। ਚਲੋ ਆ ਜਾਓ ਫਿਰ, ਆਓ ਚੱਲੀਏ। ਇਹਨੂੰ ਬੰਦ ਕਰ ਦੋ ਹੁਣ, ਇਹ ਨਹੀਂ ਵੇਖਣੀ। ਚਲੋ ਕਰਤੇ ਬੰਦ ਹੁਣ, ਟੀ ਬੰਦ ਹੋ ਗਿਆ ਹੁਣ। ਆਹ ਚਾਰਜ ਦੀ ਪਿੰਨ ਇੱਥੇ ਪੁੱਟ ਕੇ ਰੱਖੀ ਹੈ ਬੰਦੇ।
ਇਹ ਮੰਗਾਈ ਹੈ ਆਨਲਾਈਨ, ਵੈਸੇ ਕੰਮ ਤੇ ਕਰਦੀ ਠੀਕ ਹੈ, ਚੱਲੀ ਜਾਣ ਡਈ ਵੈਸੇ ਤਾਂ। ਆਹ ਬੈਗ ਆ ਫਤਿਹ ਦਾ। ਲਓ ਜੀ, ਚੱਲ ਪਿਆ ਘਰੋਂ, ਘਰੋਂ ਨਿਕਲ ਆਏ ਆ। ਹਰਫਤਿਹ ਵੀ ਰੈਡੀ ਹੋਇਆ ਕਰਨ ਵੀ। ਕੀ ਹੋਇਆ ਓਏ?
ਇਹ ਆਪਣੀ ਮਸਤੀ ਕਰਾ
ਆਪਾਂ ਆ ਗਏ ਸਿੰਬਲ ਚੌਂਕ ਤੇ ਬੱਦਲ ਪੈਣ ਦੀ ਸੰਭਾਵਨਾ ਹੈਗੀ ਆ।
ਇਹ ਕਿ ਠੰਡਾ ਮੌਸਮ ਹੋ ਜਾਊਗਾ, ਗਰਮੀ ਜਿਹੜੀ ਉਹ ਘਟ ਜੂਗੀ।
ਮੌਸਮ ਥੋੜਾ ਠੰਡਾ ਹੈ। ਸਵੇਰ ਦੀ ਤਾਂ ਧੁੱਪ ਹੀ ਲੱਗੀ ਆ, ਹੁਣ ਸ਼ਾਮੀ ਹੋ ਗਿਆ, 3 ਵਜੇ ਹੋ ਗਿਆ। ਹੁਣ ਆਪਾਂ ਨਿਕਲ ਆਏ, 4-5 ਵੱਜ ਗਏ ਆ, 5 ਵਜੇ ਨਿਕਲੇ ਆਪਾਂ। ਚਲੋ ਬਾਕੀ ਮਿਲਦੇ ਆ ਤੁਹਾਨੂੰ, ਦਰਸ਼ਨ ਕਰਾਉਂਦੇ ਆ। ਵੀਡੀਓ ਐਂਡ ਤੱਕ ਲਓ ਉਹਦੇ ਨਾਲ। ਜੀਓ ਦੇ ਪੰਪ ਤੇ ਰੁਕੇ ਆ ਅੰਮ੍ਰਿਤਸਰ ਰੋਡ ਤੇ। ਫਤਿਹ ਡਿਆ ਵਾ, ਫਤਿਹ ਨੇ ਪਟਕੀ ਘੁਮਾ ਘੁਮਾ ਲਈ, ਇੱਧਰਲੀ ਸਾਈਡ ਕਰ ਲਈ ਆ, ਲੈ ਗੰਢ ਉੱਪਰਲੀ ਸਾਈਡ ਕਰ ਲਈ ਇਹਨੇ, ਹੈਨਾ। ਮੌਸਮ ਤੇ ਠੰਡਾ ਹੀ ਆ ਵੈਸੇ। ਪਿਛਲੇ ਪਿਛਲੇ ਐਤਵਾਰ ਆਪਾਂ ਗਏ ਸੀ ਸਾਰੀ ਫੈਮਿਲੀ ਤੇ ਉਦੋਂ ਮੀਂਹ ਬਹੁਤ ਆ ਗਿਆ ਹਨਾ ਤੇ।
ਉਦੋਂ ਬਹੁਤ ਜ਼ਿਆਦਾ ਆ ਗਿਆ।
ਚਲੋ ਕੋਈ ਲੈ ਵੀ ਅੰਮ੍ਰਿਤਸਰ ਪਹੁੰਚ ਗਏ ਆ। ਲਓ ਜੀ, ਪਹੁੰਚ ਗਏ ਆਪਾਂ, ਟਾਈਮ ਹੋ ਗਿਆ 7 ਵਜੇ ਦਾ। ਬੱਦਲ ਹੋਇਆ, ਬੱਦਲ ਪਿਆ ਨਹੀਂ ਵੈਸੇ। ਚਲੋ ਵੀ ਕਿਉਂ ਫਤਿਹ, ਰਾਤ ਦੀ ਲੋਕੇਸ਼ਨ ਕਰੋ ਚੈੱਕ ਕਿੰਨੀ ਘੈਂਟ। ਕਿਉਂ ਵੀ ਤੇ ਰਾਤ ਦੀ ਲੋਕੇਸ਼ਨ ਵੇਖਣ ਆਏ ਆਪਾਂ ਖਾਸ ਕਰਕੇ। ਤੇ ਤੂੰ ਕਰਨ ਡਿਆ ਪੁੱਤ? ਵੀ ਖੂਨਦਾਨ ਦਾ ਕੈਂਪ ਵੀ ਲੱਗਾ ਇੱਥੇ। ਅਰੇ ਓਏ, ਖੂਨਦਾਨ ਕਰ ਲੈਣਾ। ਖੂਨਦਾਨ ਦਾ ਕੈਂਪ ਲੱਗਾ, ਕਹਿੰਦੇ ਖੂਨਦਾਨ ਕਰੋ। ਸਪੈਸ਼ਲ ਵੇਲਾ ਅੰਕਲ ਕਿਹਾ ਸੀ ਕਿ ਖੂਨਦਾਨ ਕਰੋ ਸਪੈਸ਼ਲ। ਫਤਿਹ ਇੰਨੀ ਕਰ ਲਈ ਪੂਰੀ ਹੈਂ? ਲਓ ਜੀ, ਪਹੁੰਚ ਗਏ ਆਪਾਂ। ਵਾਹ, ਰਾਮਦਾਸ ਬਖਸ਼ੇ।
ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਕਰਤਾ ਜੀ, ਤੁਧ ਜੇਵਡ ਅਵਰ ਨਾ ਕੋਈ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੈ ਜੀ, ਤੂੰ ਆਪੇ ਕਰਹਿ ਸੋ ਹੋਈ। ਹਰ ਤੇਰੇ ਸਮੈ ਸਗਲ ਨਾਨਕ ਪਾਰ ਉਤਾਰ। ਸੁ ਕਹੋ ਤਨ ਗੁਰ ਸੇਵੀਐ।
ਕੀ ਹੋਣ ਡਿਆ ਫਤਿਹ? ਕੀ ਗੱਲ?
ਭਾਈ ਇਹਨੂੰ ਇੱਥੇ ਲੰਮੇ ਪਾਵਾਂ।
ਚਲੋ ਫਤਿਹ, ਫਤਿਹ ਚੱਲੀਏ। ਆ ਫਤਿਹ ਬਾਬੇ ਘਰ ਆਇਆ। ਵਾਹਿਗੁਰੂ ਰਾਮਦਾਸ।
ਲਓ ਜੀ, ਚੱਲ ਪਏ ਹਾਂ ਦਰਸ਼ਨ ਮੇਲੇ ਕਰਕੇ ਤੇ ਮੌਸਮ ਤੇ ਬਹੁਤ ਵਧੀਆ ਹੋਇਆ ਪਿਆ ਵੈਸੇ। ਸੰਗਤ ਦਾ ਇਕੱਠ ਵੀ ਬਹੁਤ ਵਾ। ਸਵੇਰੇ ਸੰਗਤ ਵੀ ਕਾਫੀ ਆ ਜਾਣੀ ਕਿਉਂਕਿ ਕੱਲ ਸੰਡੇ ਆ। ਹੁਣ ਟਾਈਮ ਹੋ ਚੁੱਕਾ 10 ਵਜੇ ਦਾ। ਹੁਣ ਜਾ ਰਹੇ ਆ ਘਰ ਨੂੰ ਵਾਪਸ। ਫਤਿਹ ਫਤਿਹ ਵੀ ਅੱਜ ਬੜਾ ਖੁਸ਼ ਵਾ ਜੀ। ਆਪਾਂ ਇੱਥੇ ਬੈਠੇ ਹਾਂ ਥੋੜਾ ਟਾਈਮ ਵਾਸਤੇ ਹੁਣ। ਕਿਉਂ ਫਤਿਹ, ਕਹਿਣਾ ਕੁਛ? ਫਤਿਹ ਨੂੰ ਆਹ ਪਸੰਦ ਆਇਆ, ਫਤਿਹ ਨੂੰ ਆਹ। ਫਤਿਹ ਐਂ ਕਰੋ, ਐਂ ਕਰਕੇ ਵਿਖਾਓ ਇਹਨੂੰ ਕਿ ਇਦਾਂ ਚੱਲਦਾ ਏ, ਕਹਿੰਦਾ ਹਿਲਾ ਕੇ ਚੱਲਦਾ, ਹਿਲਾ ਕੇ ਇਦਾਂ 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 ਇਦਾਂ। ਬੰਦ ਹੋ, ਖਰਾਬ ਹੋਇਆ ਆਵੇ। ਇਦਾਂ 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 ਇਦਾਂ। ਲੈ ਵਾਪਸੀ ਗੱਡੀ ਲੈਣ ਆਏ ਉੱਪਰ ਤੇ ਲਓ ਜੀ, ਪਹੁੰਚ ਗਏ ਬਟਾਲਾ ਸ਼ਹਿਰ ਆਪਣੇ। ਟਾਈਮ ਹੀ ਕਾਫੀ ਹੋ ਗਿਆ, ਟਾਈਮ 11 ਦੇ ਕਰੀਬ ਹੋ ਚੁੱਕਾ ਕਿਉਂਕਿ ਟ੍ਰੈਫਿਕ ਬੜੀ ਅੰਮ੍ਰਿਤਸਰ 'ਚ। ਪਹੁੰਚ ਚੁੱਕੇ ਹਾਂ ਘਰ, ਟਾਈਮ ਹੋ ਚੁੱਕਾ 11:30 ਦਾ। ਇਹ ਸੀ ਅੱਜ ਦਾ ਵਲੌਗ ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ, ਸਤਿ ਸ਼੍ਰੀ ਅਕਾਲ।